ਓ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਪੁੱਜੇ ਮਲਕੀਤ ਬਾਈ ਵਾਲੀ ਪਰਾਲੀ ਚੱਕਣ, ਮੱਕੀ ਬੰਨ੍ਹਣ ਵਾਸਤੇ। ਉਹਦੇ ਆਉਣ ਤੇ ਪਹਿਲਾਂ ਚੱਕ ਲਾ, ਜੇ ਉਹਨੇ ਦੇਖ ਲਿਆ ਵੀ ਮੇਰੀ ਪਰਾਲੀ ਵੱਧ ਚੱਕ ਲੈ ਕੇ ਲੜ ਪੈਣਾ ਉਹਨੇ। ਹੋ। ਚੋਰੀ ਚੋਰੀ, ਉਹਨੂੰ ਪਤਾ ਵੀ ਨਾ ਲੱਗੇ ਵੀ ਪਰਾਲੀ ਗਾਇਬ ਹੋ ਗਈ। ਵੀ ਆ ਕੇ ਹੀ ਦੇਖੇ ਵੀ ਪਰਾਲੀ ਗਈ ਕਿੱਥੇ। ਹਰਸ਼ ਵੀਰ ਨੂੰ ਪੁੱਛ ਲਿਆ, ਉਹਨੂੰ ਪੁੱਛਿਆ ਨਹੀਂ। ਪਏ ਦੋ ਹੀ ਦੇਖੀ ਜਾਣਾ, ਉਹ ਕਿਹਨੂੰ ਚੁਕਾਤੀ? ਬਸ ਜਿੰਨੀ ਕੁ ਆਪਾਂ ਨੂੰ ਚਾਹੀਦੀ ਦੇਖ ਲੈ। ਹੁਣ ਬਥੇਰੀ ਪਈ ਆ, ਉਹਨੇ ਕਿਹੜੇ ਚਾਹੀਦੀ ਆ ਹੁਣ। ਉਹ ਤਾਂ ਕਹਿੰਦਾ ਮੈਂ ਉਹ ਕਰਨੇ ਨੂੰ ਚਾਹੀਦੀ ਆ ਤੇਰੀ
ਜੀਰੀ ਪਨੀਰੀ।
ਹਾਂ, ਜੀਰੀ ਦੀ ਪਨੀਰੀ ਵਾਸਤੇ। ਚੂਹਾ ਲੱਗਿਆ ਵਾ, ਢੱਕ ਕੇ ਰੱਖੀ ਵੀ ਆ, ਚੱਕ ਦੇ। ਇਹੀ ਛੱਡ ਦੇ ਜਿਹੜੀ ਜ਼ਿਆਦਾ ਖਾਧੀ ਵੀ ਆ, ਉਹਦੇ ਕਾ ਪਨੀਰੀ ਤਾਂ ਬੰਨ੍ਹ ਹੋ ਜਾਣੀ, ਉਹ ਨਹੀਂ ਬੰਨ੍ਹ ਹੋਣੀ ਹੈਗੀ ਤੇਰੀ ਮੱਕੀ। ਅੱਜ ਤਾਂ ਮਿਸਤਰੀ ਵੱਲ ਵਧਾਈਆਂ ਹੋਈਆਂ ਵੀ ਆ। ਕਿੰਨਵੇਂ ਨੰਬਰ ਪਰ ਆਇਆ?
ਬਾਈ, ਨੰਬਰ ਤਾਂ 12 ਰਹਿ ਗਏ। ਹਾਂ। 12 ਦੇ ਵਿੱਚ ਵੰਡ ਹੋ ਗਿਆ, ਯਾਨੀ ਕਿ ਸਭ ਤੋਂ ਕੈੜਾ ਆਪਣਾ ਫਿਰਦਾ ਤਾ।
ਅੱਛਾ।
ਹਾਂ।
ਫਿਰ ਤਾਂ ਚੱਲ ਮਤਲਬ ਕਹਿਣ ਦਾ ਭਾਵ ਜਿੰਨੇ ਰਹਿ ਗਏ ਹੁੰਦੇ ਉਹਨਾਂ 'ਚ ਨੰਬਰ ਨਾਮ ਵੰਡ ਹੋ ਜਾਂਦਾ।
ਹਾਂ, ਵੰਡ ਹੋ ਗਿਆ।
ਕਿੰਨਵਾਂ, ਕਿੰਨਾ ਆ ਗਿਆ?
ਯਾਨੀ ਕਿ ਉਹੀ 3500-3500 ਰੁਪਇਆ ਹੈਗਾ।
ਠੀਕ ਆ।
ਹਾਂ।
12 ਰਹਿ ਗਏ ਤੇ ਉੜੇ ਕਿੰਨੇ ਤੇ?
48 ਤੇ, 1200 ਨੂੰ। ਹਾਂਜੀ। ਮੈਂ ਜਾ ਕੇ ਜਿਵੇਂ ਨਾ ਜਾਂਦਾ, ਆਉਣੀ ਹੋਣੀ ਤੀ ਉਹ।
ਹਾਂ।
ਜਾ ਕੇ ਮੈਂ ਛਤਰੀ ਲਾਈ, ਮੂੰਹ ਕੇ ਬੋਲੇ ਮਾਰੇ, ਜਿੱਕਣ ਉਰੇ ਮਾਰਦਾ ਹੁੰਦਾ।
ਹਾਂ।
ਜਦੇ ਆ ਕੇ ਚਾਰ ਗੇੜੇ ਦਿੱਤੇ ਜਦੇ।
ਤਾਂ ਹੀ ਕਹਿੰਦੇ ਮਿਸਤਰੀ ਕਹਿੰਦੇ ਬਹੁਤ ਸਪੀਡ ਦਾ ਕਿੱਕ ਮਾਰ ਕੇ ਭੱਜਿਆ ਕਹਿੰਦੇ।
ਹਾਂ, ਤੇ ਫਿਰ ਹੁਣ
ਮੈਂ ਦੇਖਿਆ ਤੇਰਾ ਸਟੇਟਸ ਲਾਇਆ, ਮੈਂ ਵੀ ਮਿਸਤਰੀ।
ਅੱਜ ਬਾਈ ਇੱਕ ਬਾਈ ਰਾਤ ਲਾਈਟ ਤੀ, ਇਨਵਰਟਰ ਵੀ ਡਾਊਨ ਹੋ ਗਿਆ।
ਅੱਜ ਮਿਸਤਰੀ ਨੰਬਰ ਚੱਕ
ਹੈਂ, ਉਹੀ ਯਾਨੀ ਕਿ ਰਹਿਣੀ ਦੇ ਰਹੇ ਰਾਤ, ਹੁਣ ਲੇਟ ਉੱਠ ਕੇ ਆਇਆ।
ਚੱਲ ਠੀਕ ਆ। ਰਾਤ ਬਿਨਾਂ ਗੱਲ ਤੇ ਹਨੇਰੀ ਦੇਖ ਲੈ, ਕਿਹੜੇ ਹਿਸਾਬ ਦਾ ਮੀਂਹ ਹਨੇਰੀ।
ਹਾਂ, ਕੋਈ ਉਹ ਨਹੀਂ ਤਾਂ ਹੈਗਾ, ਜਾਲ ਸ਼ਾਲ ਵੀ ਤਾਂ ਹੈਗਾ।
ਹੈਂ? ਐਨ ਵੀ ਪਈ ਆ।
ਅੱਛਾ, ਕਿੱਥੇ ਪਈ ਆ?
ਆਪਣੇ ਉਹ ਕੋਠਿਆਂ ਪਰ, ਹੋਰ ਕਿੱਥੇ ਪੈਣੀ ਆ?
ਨਹੀਂ ਯਾਰ, ਰਾਤ ਐਨ ਮੈਨੂੰ ਤਾਂ ਪਤਾ ਨਹੀਂ।
ਬਾਈ ਦੱਸ ਨਹੀਂ, ਜਿਹਨੂੰ ਮਰਜ਼ੀ ਪੁੱਛ ਲਈ, ਥੋੜੀ ਪਈ ਆ। ਅੱਛਾ। ਡੇਢ ਡੇਢ ਤਾਂ ਵੱਜਦੀ ਸੀ ਉਹ।
ਹਾਂ।
ਅੱਛਾ ਜੀ।
ਲਓ ਜੀ, ਦੱਲੀ ਆਇਆ ਤਾਂ ਲੜ ਕੇ ਫੇਰ ਭੱਜ ਗਿਆ। ਦੱਲੀ, ਓ ਦੱਲੀ, ਆ ਜਾ। ਆ ਮੱਕੀ ਨੂੰ ਕਿਆ ਹੋ ਗਿਆ? ਮੱਕੀ ਨੂੰ। ਤੈਂ ਮੀਂਹ ਪਵਾਤਾ ਰਾਤ, ਆਪਣੀ ਕਣਕ ਵਢਾ ਲਈ, ਵੱਢਦੀ ਸਾਰ ਮੀਂਹ ਪਵਾਤਾ।
ਤੂੰ ਤਾਂ ਵਿਹਲਾ ਹੋ ਗਿਆ।
ਮੈਂ ਇਹਦਾ ਕਿਹੜਾ ਵਿਹਲਾ, ਆਪਣੀ ਖੜੀ ਕਣਕ ਆ, ਉਹ ਦੇਖ ਲੈ ਸਾਰੀ ਉਹ ਜਿਹੜੀ ਹੈਗੀ ਆ।
ਓ ਆ ਮੱਕੀ ਦੇ ਤਾਂ ਗਿਰ ਗਈ, ਗਿਰ ਗਈ ਵਿਚਾਰੀ। ਖੜੀ ਕੇ ਵਢਾ ਦੇਣੀ, ਲਾਤੇ ਬੰਦੇ ਬਸ। ਰੋਟੀ ਖਾ ਕੇ ਲੱਗੇ ਵੱਢਣ।
ਚਟਾਈ ਹੋ ਗਿਆ।
ਟੇਢੀ ਹੋ ਗਈ। ਵੱਢਤੀ ਮੱਕੀ ਨਾ, ਕਣਕ ਕਿੰਨੀ ਕੁ ਵੱਢਤੀ?
ਵਾਹ, ਸਾਰੀ ਨਿਬੜ ਕੇ ਚੱਲੀਆਂ।
ਚੱਲੀਆਂ ਨਿਬੇੜ ਤੇ 10-12 ਕਿੱਲੇ ਜਿਹੜੇ ਹੈਗੇ ਤੇ। ਚੱਲੀਆਂ ਨਿਬੇੜ ਤੇ ਸਾਰੇ ਹੀ।
ਬਸ ਆ ਰਹਿ ਗਈ, ਬਸ ਆ ਰਹਿ ਗਈ, ਨਿਬੜ ਗਈ।
ਚੌਂਤੇ?
ਚੌਂਤੇ ਨਿਬੜ ਗਈ।
ਚੌਂਤੇ ਹੀ ਵਢਾਤੀ। ਬਸ ਫਿਰ ਤਾਂ ਤੇਰੀ ਤੇਰੀ ਵਾਲੀ ਰਹਿ ਗਈ ਆਹ।
ਇੱਕ ਆ ਰਹਿ ਗਈ, ਦੂਜੀ ਗੱਲ ਰਹਿ ਗਈ।
ਬਸ ਫਿਰ ਤਾਂ ਇੱਕ ਦਿਨ ਦਾ ਕੰਮ ਛੱਡਿਆ ਤੈਂ ਤਾਂ। ਹਾਂ, ਬੜਾ ਸੁਪਰ ਫਾਸਟ ਆ।
ਕਰਦੇ ਆ।
ਵਾਹ, ਰਹਿ ਗਏ 7-8 ਕਿੱਲੇ, 4 ਕਿੱਲੇ ਹੋਰ ਰਹਿ ਗਏ।
ਬਸ ਆਹੀ ਰਹਿ ਗਏ, ਨਿਬੜ ਕੇ ਸਾਡਾ ਤਾਂ।
ਨੰਬਰ ਲੈ ਗਿਆ ਬਾਈ ਦੱਲੀ।
ਸਾਡਾ ਐ ਥੋੜੀ ਆ।
ਤਕੜਾ ਜ਼ਿਮੀਂਦਾਰ ਆ, ਨਾਲੇ 50 ਕਿੱਲੇ।
ਅਸੀਂ ਐ ਕਰੀ ਕਰੀ ਇੱਕ ਟਰਾਲੀ ਬਣਾਉਂਦੇ ਸੀ।
ਉਹੀ ਤਾਂ ਚੱਕਰ ਆ ਬਾਈ, ਤਕੜੇ ਜ਼ਿਮੀਂਦਾਰ ਦਾ ਆਹੀ ਤਾਂ ਚੱਕਰ ਹੁੰਦਾ।
ਬਣਾਉਣੇ ਆ, ਹੁਣ ਇੱਕ ਦਿਨ ਬੁਲਾਣਾ ਬਈ ਆ ਜਾ।
ਹਾਂ, ਉਹ ਫਿਰ ਤਕੜੇ ਜ਼ਿਮੀਂਦਾਰ ਦਾ ਹੀ ਫਰਕ ਹੁੰਦਾ, ਹੁਣ 50-60 ਕਿੱਲੇ ਵਾਲੇ ਬੰਦੇ ਕੋਲ
ਮੈਂ ਮਾੜੇ, ਤੂੰ ਤਕੜਾ ਏ। ਲੈ ਤੂੰ ਤਾਂ ਲੱਗੇ ਪਏ ਆ, ਵਿਹਲੇ ਹੈਗੇ ਆ।
ਤਕੜੇ ਜ਼ਿਮੀਂਦਾਰ ਕੌਣ ਆ ਦੱਲੀ ਯਾਰ?
ਤਕੜੇ ਜ਼ਿਮੀਂਦਾਰ।
60 ਕਿੱਲੇ ਵਾਲਾ ਤਕੜਾ ਕਿ 7 ਵਾਲਾ?
ਬਾਈ ਸਾਡੇ ਗਰੀਬ ਨਹੀਂ ਰਹਿੰਦੇ।
ਲੈ, ਉਹ ਬੱਸ ਕਰ, ਬੱਸ ਕਰ ਦੱਲੀ। ਝਾੜ ਕਿੱਦਾਂ ਦੱਲੀ ਐਤਕੀ?
ਇਹਦੇ ਘੰਟਾ ਲਾ ਕੇ।
ਨਾਲੇ ਪਹਿਲਾਂ ਵੇਚ ਆਇਆ।
ਹਾਂ, ਉੱਤੇ ਘੱਟ ਆਉਂਦੀ ਆ, ਇੱਥੇ ਦੇ ਦੇ ਕਿੰਨੀ।
ਚੌਂਤੇ ਤਾਂ ਰੇਤੇ ਕਰਕੇ ਘੱਟ ਆਉਂਦੀ ਆ।
ਹਾਂ, ਇੱਥੇ ਦੇ ਦੇ ਕਿੰਨੇ ਕੁ ਨਿਕਲਦੀ ਆ।
ਉਧਰ ਕਿੰਨਾ ਕੁ ਆਇਆ?
ਤੇ 18।
ਠੀਕ ਆ, ਚੌਂਤੇ ਤਾਂ ਫਿਰ ਰੇਤਾ ਹੈ ਨਾ।
ਇਹ 826 ਆ, ਉਹਦੇ ਝਾੜ ਠੀਕ ਆ ਉਹਦਾ।
826 ਦੇ ਝਾੜ ਵਧੀਆ।
ਮਾਂ ਵਿੱਚ ਹੀ ਵੀ ਦੇ ਦੇ ਆ, ਅੱਧਾ ਕਿੱਲਾ ਦੇ ਦੇ ਕਿੰਨੇ ਕੁ ਨਿਕਲਦੀ ਆ।
ਹੋਰ ਅੱਧਾ ਕਿੱਲੇ ਵਿੱਚ ਬਾਕੀ ਕਿਹੜੀ ਉਰੇ?
ਬਾਕੀ 303।
ਅੱਛਾ, 303। ਚੱਲ ਦੇਖਦੇ ਆ, ਕੋਈ ਨੀ, ਚੱਲੀਏ ਘਰ ਨੂੰ। ਚੱਲ ਬੈਠ ਆ ਜਾ ਸਕੂਟਰੀ 'ਚ।
ਜਾ ਚੱਲੀਏ ਘਰ ਨੂੰ।
ਚੱਲ ਚੱਲ ਆ ਜਾ। ਉਹ ਪਰਾਲੀ ਲਿਆਇਆ ਤਾਂ ਮੈਂ ਇਹਨਾਂ ਨੂੰ ਬੰਨਣ ਵਾਸਤੇ। ਪਰਾਲੀ ਹੈ ਨਹੀਂ ਤੀ, ਮਲਕੀਤ ਬਾਈ ਦੇ ਚੱਕ ਕੇ ਲਿਆਇਆ ਚੋਰੀ।
ਆਏਗਾ, ਪੰਜ ਛੋਪੜਾ ਲੈ ਲਾ।
ਉਹ ਛੋਪੜੇ ਹੈਗਾ ਉੱਤੇ ਤਾਂ ਮੱਕੀ ਥੋੜੋ ਬੰਨ ਹੋਣੀ ਆ। ਚਲੋ ਚਲੋ ਫਿਰ ਰੋਟੀ ਰੂਟੀ ਖਾ ਕੇ ਆਉਣਾ, ਰੈਡੀ ਸਟੈਡੀ ਹੋ ਜਾਓ। ਦੱਲੀ ਨੂੰ ਬਿਠਾ ਦੇਣਾ ਮੈਂ ਸਿਕਿਉਰਿਟੀ ਗਾਰਡ।
ਐ ਕਰੀ ਗੁੱਸਾ ਬੰਦ ਕਰੀ ਮਾੜੇ ਜਿਹਾ।
ਬੰਦ ਕਰ ਦਵਾਂ?
ਬੰਦ ਕਰੀ।
ਗਾਲਾਂ ਤਾਂ ਨਹੀਂ ਕੱਢਣੀਆਂ?
ਮੈਂ ਉਹ ਗੱਲ ਕਹਿਣੀ ਆ, ਬੰਦ ਕਰ ਦੇ ਯਾਰ। ਉਹਦਾ ਭੈਣ 57 ਸਿਹਤ ਵੀ ਉਹਦੇ।
ਲਓ ਜੀ, ਇਹ ਟੀਨਾ ਦਾ ਨੰਬਰ ਲਾਇਆ ਖੋਲਣੇ ਦਾ। ਇਹ ਗਾਡਰ ਚਾਹੀਦੀ ਹੈ, ਗਾਡਰ ਘਟ ਗਏ ਉਧਰ, ਕਿਉਂਕਿ ਇਹ ਨੀਵੀਆਂ ਹੋ ਗਈਆਂ ਤੀਆਂ, ਫਿਰ ਇਹ ਚੱਕਣੀਆਂ ਤੀਆਂ ਇੱਥੇ ਤੇ ਹੁਣ। ਇਹਦੇ ਕਰਕੇ ਖੋਲ ਕੇ ਗਾਡਰ ਕੱਢ ਲੈਣੇ, ਉਧਰ ਪਾ ਦਾਂਗੇ ਗਾਡਰ ਇਹ। ਆ ਹੁਣ ਖੋਲਣ ਲੱਗੇ ਇਹਨੇ, ਮੈਂ ਖੋਲ ਲਾ ਬਈ ਚੱਲ। ਅੱਜ ਮੁੰਡੇ ਨੇ ਵਿਆਹ ਜਾਣਾ ਤਾਂ ਕੈਂਸਲ ਹੋ ਗਿਆ। ਹੈਂ? ਤਾਂ ਹੀ ਮੂੰਹ ਹੋਰ ਤਰ੍ਹਾਂ ਦਾ ਕਰੀ ਬੈਠਾ। ਓ ਸੜਦੇ ਥੱਲੇ ਖੋਲ ਕੇ। ਲਾਈਟ ਵੀ ਆ ਗਈ ਨਾਲੇ, ਰਾਤ ਦੀ ਭੱਜੀ ਵੀ ਹੈ 10 ਵਜੇ ਦੀ, ਜਾਂ ਹਨੇਰੀ ਚੱਕੜ ਜਾਏ 11 ਵਜੇ।
4 ਸਾਲ ਥੋੜੇ ਆ। ਫਿਰ ਖਰਾਬ ਥੋੜਾ ਹੋਇਆ, ਪਾਣੀ ਪੂਣੀ ਦੇਖ ਲੈਣਾ ਤਾਂ। ਕੱਢ ਦਿੰਦਾ। ਕੱਢ ਦਿੰਦਾ। ਪੜਦੇ, ਪੜਦੇ। ਹੌਲੀ ਤੂੰ ਆਪ, ਤੂੰ ਜੇ ਟੁੱਟਣੀ ਤਾਂ ਵੀ ਤੋੜ ਦੇਣੀ ਤੇ। ਪੌੜੀ ਪਰ ਥੱਲੇ ਨਾ ਉਤਰੀ, ਤੈਨੂੰ ਇੰਨਾ ਦੱਸਤਾ। ਤਾਰ ਦੇ ਇਹਨਾਂ ਨੂੰ ਸਾਰੀਆਂ ਨੂੰ। ਆ ਗੈਲ ਦੀ ਕੇ ਸਾਫ਼ ਕਰੀ ਜਾ। ਟੀਨ ਬਣਾ ਮਾਰ। ਹੋਰ ਕੀ ਹੈ ਇਹ? ਆਹ ਸੀਮੈਂਟ ਆ, ਪਰਾਂ ਟੀਨ ਆ। ਚੱਲ ਕੋਈ ਨਹੀਂ, ਕਰ ਸਾਫ਼। ਹਾਂ ਬਾਈ, ਸੋਨੀ ਦਾ ਹਲੇ ਟਾਈਮ, ਲਾਈਟ ਨਹੀਂ ਹੈਗੀ ਹੁਣ ਤਾਂ, ਲਾਈਟ ਭੱਜ ਗਈ ਫਿਰ। ਸੋਨੀ ਲਾਈਟ ਗਏ ਨਾ, ਜਦ ਲਾਈਟ ਆਊ ਜਦ ਸੋਨੀ ਨੇ ਆਉਣਾ। ਤਾਰ ਦੇ, ਤਾਰ ਦੇ। ਹਾਂ, ਇੱਧਰ ਰੱਖ ਲਓ ਉਰਾਂ।
ਲੱਗੇ ਜੀ ਇੱਟ ਤਾਰ ਲਿਆਉਣ ਹੈ ਅੰਦਰ, ਟਰਾਲਾ ਵੜਨ। ਕਹਿੰਦੇ ਟੋਜਨ ਪਾ ਕੇ ਚੜਾਉਣਾ ਹੈ। ਕਿਆ ਹੋਇਆ ਜੀ?
ਆ ਪਿੰਨ ਪਾ ਲੈਂਦੇ ਆ।
ਪਿੰਨ ਹੈਗੀ। ਆਹੀ ਹੈ ਛੋਟੀ ਹੁਣ।
ਹੁਣ ਤੂੰ ਪਿੰਨ ਪਾ ਪਹਿਲਾਂ ਉੱਧਰ। ਪਹਿਲਾਂ ਪਿੰਨ ਪਾ ਦੇ ਬਾਈ ਤੂੰ। ਆ ਵਿੱਚ ਨੂੰ, ਆ ਪਾਸਾ ਨਹੀਂ ਦਬਾਉਣਾ। ਹਾਂ। ਲੰਘੂਗਾ ਨਹੀਂ ਵਿੱਚ ਨੂੰ? ਲੰਘ ਗਿਆ। ਬਸ ਠੀਕ ਹੈ।
ਬਸ ਠੀਕ ਹੈ।
ਪਾ ਲੈ ਤੂੰ।
ਮੈਂ ਚੱਕਰ ਕਿਹੜੇ ਜੀ ਮਿਲਣਗੇ ਇਹਦੇ?
ਤੂੰ ਆਪਣਾ ਜਿਹੜਾ ਲੋ ਲਾਉਣਾ ਲਾ ਲਾ, ਚੱਕਰਾਂ ਨੂੰ ਕਿਹਾ।
ਇਹਦਾ ਆ ਪਊਗਾ ਜੀ,
ਆ ਗੁੱਲਾ ਪਾ ਇੱਧਰ।
ਬਾਏਂ ਫਸਾ ਦੋ।
ਛੋਟਾ ਕਰ ਦੇ ਇਹਨੂੰ ਹੋਰ।
ਹੋਰ ਛੋਟਾ ਕਰਨਾ?
ਹਾਂ।
ਥੋੜਾ ਛੋਟਾ ਕਰ।
ਬਸ, ਬਸ, ਬਸ।
ਹੋ ਜਾਣਾ। ਉਹ ਖੜਾ ਵੀ ਹੋਣਾ ਟਰੈਕਟਰ ਨੇ, ਖੜ ਜਾ, ਖੜ ਜਾ।
ਕੋਈ ਚੱਕਰ ਨਹੀਂ ਖੜੇ ਨੂੰ। ਬਸ ਆਈਂ ਨਹੀਂ ਦੂਈ ਲੋਟ ਪੈਣਾ ਕੁੰਡੀ ਨੂੰ।
ਹਾਂ, ਪੈਣਾ ਹੈ।
ਮਕੇ।
ਹਾਂ, ਬਸ।
ਚਲੋ। ਹਾਂਜੀ। ਇੱਥੇ ਜੇ ਧਰਾ ਦਾਂਗੇ ਥੋੜੀ ਜੀ।
ਭੋਲੂ ਬਾਈ ਤੇ ਇੱਕ ਟਰਾਲੀ ਉਧਾਰੀ ਲੱਤੀ ਆ। ਓ ਬਾਈ, ਕਿਆ ਹੋ ਗਿਆ?
ਪਵਾ ਲੈ ਜਿਓ ਹੁਣ, ਠੀਕ ਆ? ਹੁਣ ਕਿਹੜਾ ਕੋਈ ਕੰਮ ਹਾਲੇ ਚੱਲਣਾ।
ਜਾ ਤਾਰ ਦੇ ਗੰਗਾ ਰਾਮ। ਮੈਂ ਭੋਲੂ ਬਾਈ ਤੇ ਉਧਾਰੀ ਲੱਤੀ, ਤੂੜੀ ਮੁੱਕ ਗਈ ਸੀ। ਪਿੱਠ ਕਰੀ ਖੜਾ, ਦੇਖ ਲਾ।
ਉਧਾਰੀ ਨੂੰ ਕਿਆ ਉੱਥੇ? ਹੈਂ?
ਆ ਤਾਂ ਉਹ
ਮੈਟਰੋਮੈਕਸ ਜਿਹੜਾ ਉਹ ਕਹਿੰਦਾ ਆਇਆ, ਆਇਆ ਹੈ ਨਹੀਂ।
ਇਨਵਰਟਰ ਵਾਲਾ?
ਹਾਂ।
ਪਿੱਛੇ ਟੋਕਰੀ ਤਾਂ ਨਹੀਂ ਪਈ ਕਿਤੇ? ਵਿੱਚੇ ਦੱਬ ਦਿਓ। ਕਿੰਨਾ ਚਿਰ ਹੋ ਗਿਆ ਇਹਨੂੰ?
4 ਸਾਲ।
ਚੱਲ ਬਸ ਠੀਕ ਆ।
ਕਿਆ ਕਹਿੰਦੇ ਇਹਦੇ, ਨਹੀਂ ਤਾਂ ਸਾਰਾ
ਹੋ ਜਾਂਦਾ, ਤੇਲ ਤੂਲ ਪਾ ਕੇ ਉਹਦੇ ਚ ਨਾ ਪਾਣੀ। ਤਾਰ ਦੋ, ਤਾਰ ਦੋ ਪਿੱਛੇ ਨੂੰ। ਚੱਲ ਠੀਕ ਆ। ਇੱਧਰ ਇੱਟ ਵੀ ਤਾਰਨ ਲੱਗੇ ਵੇ, ਇਹਦੇ ਕਰਕੇ ਗਾਹ ਪੈ ਗਿਆ। ਇਹਨੇ ਮੁਕਾਤੀ ਪੁਰਾਣੀ ਸਾਰੀ ਉਹ ਇੱਟ। ਕਹਿੰਦਾ ਨਵੀਂ ਲਿਆਓ ਉਹਦੇ ਵਾਸਤੇ, ਨਵੇਂ ਕੰਮ ਨੂੰ ਹੈ ਮਿਸਤਰੀ। ਪੁਰਾਣੇ ਕੰਮ ਨੂੰ ਪੁਰਾਣੀ, ਨਵੇਂ ਨੂੰ ਨਵੀਂ ਹੈ। ਉਧਰ ਪੁਰਾਣੀ ਪਈ ਹੈ, ਕਹਿੰਦਾ ਪੁਰਾਣੀ ਖੋਲੀ ਨੂੰ ਲਾਵਾਂਗੇ। ਨਾ, ਉੱਥੇ ਨਵੀਂ ਠੀਕ ਆ, ਚੱਲ। ਨਹਾਉਣਾ?
ਬਾਈ, ਨਹਾਉਣਾ, ਧੁੱਪ ਬਹੁਤ ਆ। ਮੈਂ ਤਾਂ ਐਂ ਕਰਦਾ ਹੁਣ ਗਰਮੀ ਦਾ। ਤਿੱਖਾ ਜਿਹਾ, ਐਂ ਤਿੱਖਾ ਜਿਹਾ ਨਾ, ਸਾਰਾ ਫੁਆਰਾ ਜਿਹਾ ਬਣਾ ਕੇ ਗੇਰ ਦੇ ਉੱਪਰ।
ਲੈ। ਹਾਂ, ਹਾਂ। ਆ ਜਾ ਥੱਲੇ ਨੂੰ।
ਬਾਈ, ਨਹਾ ਨਹੀਂ ਹੋਇਆ, ਰਾਤ ਹੀ ਲਾਈਟ ਭੱਜੀ ਦੀ। ਆਹਾ ਹਾ ਹਾ।
ਸੋਨੀ ਕਿਆ ਕਰਦਾ ਏ?
ਆ ਜਾਓ ਹੁਣ ਏਸੀ ਲਾ ਕੇ।
ਕਰਦੇ ਬੰਦ ਸੋਨੀ।
ਠੰਡਾ ਹੋ ਗਿਆ। ਹੁਣ ਗਰਮੀ ਗਰਮੀ ਬਾਕੀ ਨੂੰ ਪਤਾ ਹੀ ਮੋਟਰ ਚਲਾਏ ਕਰਨੇ ਆ। ਕੱਪੜੇ ਗਿੱਲੇ ਸਾਰੇ ਹੀ। ਹੈਂ? ਹਾਂ। ਉਸੇ ਪਾਣੀ ਕਾ ਨਹਾ ਕੇ ਬਿਮਾਰ ਹੋਣਾ।
ਨਾ, ਗਰਮੀਆਂ 'ਚ ਗਰਮ ਪਾਣੀ ਕਹਿੰਦਾ ਹੁੰਦਾ, ਕਹਿੰਦਾ ਦੇਖ ਲੈ।
ਅਸੀਂ ਤਾਂ ਬਾਈ, ਲੋਕ ਤਾਂ ਜਿੱਕਣਾ ਕਿ ਬਰਫ਼ ਵਾਲੇ ਪੀਂਦੇ ਨਹੀਂ ਹੈਗੇ, ਚਲੋ ਕਈ।
ਹਾਂ, ਅਸੀਂ ਤਾਂ ਨਹੀਂ ਪੀਂਦੇ ਨੇ।
ਸਾਨੂੰ ਇਹ ਚੀਜ਼ ਦਾ ਨਹੀਂ, ਅਸੀਂ ਤਾਂ ਪਾਣੀ ਠੰਡਾ ਪੀਣਾ।
ਚੱਲ ਕੋਈ ਨਹੀਂ।
ਹਾਂ, ਉਹ ਐਕਣਾ ਗੱਲ ਹੈ ਵੀ ਇਹ ਪਿਆਸ ਜੀ ਨਹੀਂ ਬੁਝਦੀ ਹੈਗੀ ਧੁੱਪਾਂ 'ਚ ਕੰਮ।
ਠੰਡਾ ਪਾਣੀ ਪਿਆਸ ਬੁਝਾ ਦਿੰਦਾ ਹੈ।
ਹਾਂ।
ਪਾਣੀ ਦੀ ਪਿਆਸ ਮਾਰ ਦਿੰਦਾ, ਦੁਬਾਰਾ ਪੀਣ ਨੂੰ ਜੀ ਨਹੀਂ ਕਰਦਾ ਛੇਤੀ।
ਸਹੀ ਗੱਲ ਆ।
ਜੇ ਤੂੰ ਕੋਸਾ ਜਿਹਾ ਪਾਣੀ ਪੀ ਜਾਊਂਗਾ, ਬਾਰ-ਬਾਰ ਪਾਣੀ ਪੀ ਜਾਂਦਾ।
ਹਾਂ, ਤਾਂ ਸਾਰੀ ਦਿਹਾੜੀ ਬੰਦਾ ਪੀ ਜਾਏ ਬਾਰ-ਬਾਰ।
ਚੱਲ।
ਜਾਂਦਾ ਹੀ ਹਾਜ਼ਮ ਉਹ। ਬਾਕੀ ਛੋਟੂ, ਤੂੰ ਦੱਸ ਇਹਦੇ ਵਿੱਚ ਤੇਰਾ ਕਿਆ ਵਿਚਾਰ ਹੈ ਗੱਲ ਵਿੱਚ? ਤੂੰ ਇਹ ਫੀਲਡ ਵਿੱਚ ਨਵਾਂ ਹਜੇ। ਤੂੰ ਦੱਸ, ਹੁਣ ਅਸੀਂ ਤਾਂ ਹੰਢ ਗਏ ਕੰਮ 'ਚ, ਕਾਫੀ ਟਾਈਮ ਹੋ ਗਿਆ, 15-20 ਸਾਲ ਹੋ ਚੱਲੇ।
ਕਿੰਨੀ ਉੱਚੀ ਹੋ ਗਈ ਹੋਊਗੀ ਇੱਧਰ ਤੇ ਬਗਲ।
ਇੱਧਰ ਹੋ ਗਿਆ 6 ਫੁੱਟ ਹੋ ਜਾਣਾ ਬਾਈ, ਇੱਕ ਦਾ ਲੱਗ ਕੇ ਹੋਰ।
ਹੋ ਜੂ 6 ਫੁੱਟ?
ਹਾਂ।
ਚੱਲ ਦੇਖਦੇ ਆ ਮਿਣ ਕੇ।
ਇਹਦੇ ਉੱਪਰ ਜਾਲੀ ਲਾਉਣੀ। ਠੀਕ ਆ।
ਹੋਰ ਫਿਰ ਕਿੱਦਾਂ?
ਦੇਖਣੇ ਜਾਉਂਗੇ ਜੀ ਹੁਣ।
ਬੜਾ ਸੁਪਰ ਫਾਸਟ ਹੋਇਆ, ਕਣਕ ਵੇਚ ਕੇ ਕਹਿੰਦਾ ਪੈਸੇ ਵੀ ਆ ਗਏ ਹੈ।
ਹਾਂ।
ਉਹ ਕਹਿੰਦੇ ਲੋੜ ਆ ਇਹਨੂੰ, ਸ਼ੈੱਡ ਪਾਉਣਾ ਇਹਨੇ। ਵੇਖ ਲਾ। ਪਰਸੋਂ ਵੇਚ ਕੇ ਆਇਆ ਤਾਂ?
ਕੱਲ।
ਨਾ, ਵੇਚ ਕੇ ਤਾਂ ਪਰਸੋਂ ਆਇਆ ਤਾਂ।
ਕੱਲ ਵੇਚ।
ਕੱਲ ਤਾਂ ਮੀਂਹ ਪਿਆ, ਅੱਜ ਰਾਤ, ਕੱਲ ਰਾਤ ਥੋੜੋ ਆਇਆ ਤੂੰ, ਪਰਸੋਂ ਰਾਤ ਨੂੰ ਆਇਆ।
ਪਰਸੋਂ ਰਾਤ ਨੂੰ ਆਇਆ?
ਹਾਂ, ਹੋਰ ਕਿ ਰਾਤ ਥੋੜੋ ਆਇਆ ਤੂੰ?
ਪਰਸੋਂ।
ਕੱਲ ਤਾਂ ਤੂੰ ਦਿਨ ਚੋਰੀ ਫਿਰਦਾ ਤਾ।
ਹਾਂ, ਪਰਸੋਂ।
ਪਰਸੋਂ ਰਾਤ ਨੂੰ ਵੇਚ ਕੇ ਆਇਆ। ਹਾਂ। ਪੈਸੇ ਕਦ ਆਏ ਅੱਜ?
ਅੱਜ ਆਇਆ ਹੁਣ ਮੈਸੇਜ।
ਆ ਤੇਰੇ ਮੇਰਾ ਸੋਨੀ।
ਇਦਾਂ ਹੀ ਆ ਬਾਈ, ਇਹ ਤਾਂ ਬਹੁਤ ਫੁਰਤੀਲਾ, ਮੈਨੂੰ ਤਾਂ ਹੀ ਪਤਾ, ਮੈਂ ਦੱਸ ਦੇ ਸਾਨੂੰ ਵੀ ਕਿਆ ਖਾਂਦਾ ਤੂੰ। ਨਹੀਂ ਜੀ, ਕਿਹੜੀ ਚੀਜ਼ ਖਾਂਦਾ?
ਤੁਹਾਡੀ
ਭਭੂਤੀ।
ਉਹ ਨਾਲ ਰਹਿ ਗਏ ਚਾਰ ਪੰਜ ਕੁ ਯਾਰ।
ਉਹ ਵੀ ਵੱਢ ਦੇਣੇ, ਮੌਸਮ ਨੇ ਗੜਬੜ ਕਰਤਾ ਰਾਤ, ਦੇਖ ਲੈ, ਪਤਾ ਹੀ ਨਹੀਂ।
ਰਾਤ ਤਾਂ ਰੱਖੀ ਹੋਈ ਆ।
ਸਰੋਂ ਵੇਚਤੀ? ਕਿਆ ਰੇਟ ਆ ਸਰੋਂ?
5800, 5700।
ਤੇਰੇ ਵਾਸਤੇ 10,000 ਰੁਪਏ।
ਇਹਦੇ ਵਾਸਤੇ ਤਾਂ ਘੱਟ ਚਾਹੀਦੀ, ਤਾਂ ਕਬੂਤਰਾਂ ਨੂੰ ਪਾਉਣੀ ਆ।
20 ਲਾ।
ਪੁੱਛ ਲੈ।
ਇਹਨੂੰ 20 ਲਾ ਦੂੰ।
ਇਹਦੇ ਕੋਲ ਤਾਂ ਲੋਟ ਆ ਜਾਣਾ ਫਿਰ ਕਿਤੇ।
ਹਾਂ, ਤੇ ਸ਼ੈੱਡ ਦੇਖ ਲੈ ਕਿੰਨੇ ਚ ਪੈਣਾ।
20 ਲਾ ਦੂੰ।
ਮੈਂ ਵੇਚਣੀ ਨਹੀਂ, ਵੇਚਣੀ ਨਹੀਂ ਹੈਗੀ। ਜਾਣੀ ਖਾਣੇ ਬਣਾਉਣ।
ਮੈਂ ਤਾਂ 5-4 ਕਿਲੋ ਲੈਣੀ ਸੀ।
ਇੰਨੀ ਕੁ ਤਾਂ ਇੱਥੇ ਤੇ ਲੈ ਜਾ ਢੋਲ ਚੋਂ ਕੱਢ ਕੇ ਯਾਰ, ਉਹ ਪਿਆ ਪਿੱਛੇ ਭਰਿਆ ਵਾ।
ਦੇ ਦਊਂਗੇ ਮਾੜੀ ਮੋਟੀ।
ਨਾਲੇ 2 ਸਾਲ ਪੁਰਾਣੀ।
ਪੁਰਾਣੀ ਆ ਮੇਰੇ ਕੋਲ ਵੀ।
ਜੇ 5-4 ਕਿਲੋ ਲੈ ਕੇ ਜਾਣੀ।
ਪਹਿਲਾਂ ਢੋਲਾ ਹੀ ਪਾਉਣੀ, ਜਿੰਨੀ ਬਚ ਗਈ ਤੈਨੂੰ ਚੁਕਾ ਦੇਣੀ।
ਢੋਲਾ ਉਹ ਕਿੱਥੇ ਬਚਣੀ ਆ?
ਕਿਆ ਰੇਟ ਹੈ?
5800 ਲੱਗੀ, 57, 5800।
ਯਾਰ ਰੋਪੜ ਤੋਂ ਮਹਿੰਗੀ ਦਿੰਦੇ ਆ।
ਕਿੰਨੇ? ਦੁਕਾਨ ਵਾਲੇ ਤਾਂ ਤੈਨੂੰ ਇੱਕ ਨਹੀਂ ਦੇਣੀ ਯਾਰ।
ਸਮਝ ਗਿਆ?
ਦੁਕਾਨ ਵਾਲੇ ਤਾਂ ਇੱਕ ਨਹੀਂ ਦੇਣੀ ਆ।
ਕਿੰਨੀ? 80 ਰੁਪਏ ਨੂੰ ਲਿਆਇਆ ਤਾਂ ਮੈਂ। ਹਾਂ।
ਹੁਣ ਰੇਟ ਮਹਿੰਗਾ ਹੋ ਗਿਆ ਹੋਣਾ।
ਹੁਣ ਦੀ ਗੱਲ ਕਰ ਤੂੰ।
ਗੱਲ ਪਤਾ ਕੀ ਐ ਯਾਰ, ਤੈਂ ਤਾਂ ਕਿਲੋ 2 ਕਿਲੋ ਲਿਆਉਣੀ, ਤੈਨੂੰ ਮਹਿੰਗੀ ਦੇਣੀ ਦੇਣੀ ਉਹਨਾਂ ਨੇ।
ਮੇਰੀ ਗੱਲ ਸੁਣ, ਜੇ ਅਸੀਂ ਕਣਕ ਲੈ ਕੇ ਜਾਣਾ, ਜੇ ਤਾਂ ਮੰਡੀ ਤੇ ਲਿਆਉਣੀ ਆ, ਅਸੀਂ 100-200 ਰੁਪਏ ਵੱਧ।
ਜ਼ਿਆਦਾ।
ਹਾਂ।
ਸਾਫ਼ ਕਰਨੇ ਦੇ, ਆੜ੍ਹਤ, ਸਾਰੇ ਕਮਿਸ਼ਨ ਪਾ ਕੇ ਉਹਨਾਂ ਨੇ ਫੇਰ ਦੇਣੀ ਤੈਨੂੰ।
ਫੇਰ ਦੇਣੀ ਹੈ ਜੀ।
ਜੇ ਤੂੰ ਇੱਥੇ ਸਿੱਧੀ ਲੈ ਲੂੰਗਾ ਜ਼ਿਮੀਂਦਾਰ ਤੇ।
ਫੇਰ ਵੀ ਇੰਨਾ ਥੋੜਾ ਫਰਕ ਹੋਊਗਾ ਬਾਈ। ਜਿੱਦਾਂ ਹੁਣ 80 ਰੁਪਏ ਕਿਲੋ ਸਰੋਂ ਲੈ ਕੇ ਆਇਆ ਮੈਂ, ਤੂੰ ਦੱਸਦਾ 58 ਰੁਪਏ।
ਹਾਂ।
ਫੇਰ ਉਹਦਾ ਹੋਊ।
20-22 ਰੁਪਏ ਦਾ ਫਰਕ ਪੈ ਗਿਆ।
ਉਹ ਯਾਰ, ਫੇਰ ਹੁਣ ਲਾਲਾ ਜੀ ਨੇ ਤਾਂ ਪੈਸੇ ਲੈਣੇ ਹੀ ਆ।
6000 ਰੁਪਏ ਕੁਇੰਟਲ ਕਿੱਥੇ, 8000 ਰੁਪਏ ਕੁਇੰਟਲ, ਫਰਕ ਨਹੀਂ ਹੈਗਾ 2000 ਦਾ?
ਫਿਰ ਆਪਣਾ ਕੱਟਣਾ ਨਾ।
ਉਹਨਾਂ ਨੇ ਫਿਰ ਉਹ ਆੜ੍ਹਤ ਕਰ
ਜਿਹੜੀ 2 ਮਹੀਨੇ ਰੱਖਣੀ ਆ ਉਹਨਾਂ ਨੇ, 4 ਮਹੀਨੇ, ਉਹ ਰੁਪਈਏ ਦੇ ਵਿੱਚ ਵਿਆਜ ਵੀ ਜੋੜਨਾ ਉਹਨਾਂ ਨੇ ਤਾਂ।
ਉਹਨਾਂ ਨੇ ਕਿਲੋ ਵਾਲੀ ਦੇਖਣ ਦੇਣੀ, 2-4 ਕਿਲੋ ਵਾਲੀ ਤਾਂ।
ਹਾਂ ਹਾਂ, ਕਿਆ ਤਾਂ ਇੰਨਾ ਤੇਲ ਹੁੰਦਾ ਉਹਦੇ 'ਚ ਤਾਂ। ਉਹ ਕਿਲੋ ਖੰਡ ਦਾ ਫਰਕ ਪੈ ਜੂ, ਹੋਰ ਕਿੰਨਾ ਕੁ ਪੈਣਾ?
ਨਹੀਂ, ਅਸੀਂ ਜਿਹੜੀ ਪਾਉਂਦੇ ਵੀਰੇ, ਉਹ ਉਹੀ ਜ਼ਿਆਦਾ ਪਾਉਂਦੇ, ਪਰ ਪੁਰਾਣੀ ਸੁੱਕੀ ਹੋਈ।
ਯਾਰ, ਜਿਹੜੀ ਮਿਲ ਗਈ ਆਪਾਂ ਤਾਂ ਪਾ ਦੇਣੀ। ਕਾਹਦੇ?
ਨਵੀਂ ਜੀ ਕੜੱਤਣ
ਵੀ ਨਹੀਂ ਉਤਰਦੇ ਛੇਤੀ ਛੇਤੀ ਜੇ ਨਵੀਂ ਪਾ ਦੇਵੇ, ਇਹ ਵੀ ਤੈਨੂੰ ਦੱਸਦਾ ਮੈਂ। ਹਾਂ।
ਉਹ ਦੇਖ ਲੈ ਨਿਸ਼ਾਨ ਸਾਹਿਬ ਬੈਠਾ ਐ ਬਹਿੰਦੇ।
ਉਹ ਜਿੱਤ ਕੇ ਹੀ ਉਤਰਦੇ ਆ।
ਕਿਹਦਾ ਬੈਠਾ ਉਹ?
ਅੱਛਾ।
ਹੈਂ?
ਆਪਣੇ ਰੂਪੇ ਦਾ ਹੋਣਾ ਜਾਂ।
ਉਹ ਉਹਦੇ ਬੈਠਾ, ਉਹਦੇ 'ਤੇ ਬੈਠਾ ਸਟਾਰ ਪਰ ਨਾਲੇ, ਜਿਹੜਾ ਅਰਥ ਵਾਲੀ ਤਾਰ ਲਾਈ ਵੀ ਆ।
ਕਿੱਥੇ? ਹਾਂ।
ਕਿਆ ਜਿੱਤੇ ਨਾ ਜੇ ਜਿੱਤੇ, ਜੇ ਨਾ ਜਿੱਤੇ। ਲੈ, 12 ਕਬੂਤਰ ਰਹਿ ਗਏ।
ਹਾਂ।
ਸਭ ਨਾਲੋਂ ਚੰਗੀ ਕਬੂਤਰੀ ਫਿਰਦੀ ਸੀ।
ਹਾਂ।
ਸਾਲਿਆਂ ਨੇ 12 ਚ ਵੰਡ ਲਈ।
ਅੱਛਾ।
ਅੱਜ ਰੱਖ ਲੈਂਦੇ।
ਦਿੱਤਾ?
3500।
3500 ਰੁਪਇਆ ਆਇਆ ਸਾਰਾ।
ਕੁੱਤਾ ਦਿੱਤਾ ਹੀ।
1200 ਗਿਆ ਉਹਦੇ ਚੋਂ, 2500 ਬਚਿਆ ਨਾ, 2300 ਬਚਿਆ।
ਹਿੱਸੇ ਵੀ ਦੋ ਹੋਏ।
ਦੂਆ ਕੌਣ ਤਾ?
ਤੇ ਰਵੀ, ਉਹੀ ਸਾਂਭਦਾ, ਉਹੀ ਉਡਾਉਂਦਾ, ਇਹ ਤਾਂ ਮੇਰੇ ਕੰਮ ਪਰ ਆ ਜਾਂਦਾ।
ਨਾ ਠੀਕ ਆ।
ਹਾਂ, ਡਾਕਟਰੀ ਨੇ ਕਰਨੀ ਆ।
ਤੈਨੂੰ ਮਰਜ਼ੀ ਹੋਇਆ। ਆਹ ਖੁਰਲੀ ਵੀ ਪਾਉਣੇ ਹੋਣੇ ਆ, ਉਹ ਸਰੀਏ ਜੇ।
ਉਹ ਜਿੰਦਾ ਲਾਉਂਦਾ।
ਨਾ, ਨਾ, ਖੁਰਲੀ ਚੋਂ ਕੱਢੇ ਤੇ ਉਹ ਤਾਂ। ਚੱਲ ਚੱਲੀਏ ਸੋਨੀ, ਉੱਠ ਫਿਰ।
ਕਿਆ ਹੋ ਗਿਆ ਹੁਣ ਪੂਰਾ ਤੇਰਾ, ਚੱਲ।
ਚੱਲ, ਚੱਲ, ਚੱਲ।
ਰੋਪੜ ਲੈ ਜਾਣਾ ਹੁਣ?
ਸਮਾਨ ਲੈ ਕੇ ਆਉਣਾ, ਘਟ ਗਿਆ।
ਲੈ ਕੇ ਆਉਣੇ ਆ 500 ਦਾ।
ਇੱਥੇ ਲਾ ਦੀ ਜਿਹੜੀ ਆਹ ਲਾਈ ਹੋਈ ਤਾਂ।
ਇੱਕ ਨਹੀਂ ਲੱਗਣੇ ਆ।
ਯਾਰ, ਜੇ ਤਾਂ ਤੇਰੇ ਬਾਇਆ ਜ਼ਿਆਦਾ ਏ।
ਉਹ ਇਹਦੇ ਬਾਇਆ ਕਿੱਥੇ ਆ ਯਾਰ?
ਫੇਰ ਲਾ ਕੇ ਫਾਇਦਾ ਨਹੀਂ, ਤੂੰ ਲੋਹਾ ਮੱਥਣਾ ਮੱਥੀ ਜਾ, ਤੇਰੀ ਮਰਜ਼ੀ।
ਇੰਨਾ ਕਾ ਬਸ, ਇੰਨਾ ਕੁ ਹੋਣਾ ਇਹ ਇੱਥੇ ਵੀ
ਹਾਂ, ਬਸ ਇੰਨਾ ਕਿ 27 ਫੁੱਟ ਹੈ ਇਹਦੇ।
ਤੇਰੇ ਕੱਲੇ ਗਾਡਰ ਚੱਲ ਪੈਣੇ।
ਮੇਰੇ ਤਾਂ ਬਾਇਆ ਜ਼ਿਆਦਾ ਹੈ ਨਾ, 45 ਫੁੱਟ ਆ।
ਨਾ, ਵਹਾਂ ਵਿੱਚ ਵਿੱਚ ਲਾਉਣਾ ਲਾ ਦੀ।
ਫੇਰ ਇੱਕਣਾ ਥੋੜਾ ਲੱਗਣਾ, ਫਿਰ ਇੱਕਣਾ ਲੱਗਣਾ।
ਨਹੀਂ, ਮੈਂ ਊਂ ਕਹਿਣਾ ਵੀ ਉਹ ਨਹੀਂ ਚੱਲਣ ਚੱਲੂਗਾ ਬਰੀਕ।
ਉਹ ਵੀ ਚੱਲ ਜਾਣਾ।
ਬਰੀਕ।
ਹਾਂ।
ਮੋਟੇ ਦੀ ਬਜਾਏ ਉਹ ਲਾ।
ਹਾਂ, ਉਹ ਛੋਟਾ ਲਾ ਲਈ।
ਹਾਂ, ਜਿਹੜਾ ਉਹ ਲੈਂਦੇ ਹੋਏ ਤਾਂ।
ਹਾਂ, ਹਾਂ।
ਮਾੜੀ ਜਿਹੀ ਮਜ਼ਬੂਤੀ ਵੀ ਹੋ ਜਾਂਦੀ, ਹੋਰ ਕਿਆ।
ਲਾ ਲਈ, ਕੋਈ ਚੱਕਰ ਨਹੀਂ, ਉਹ ਤਾਂ ਤੇਰੀ ਚੁਆਇਸ ਆ ਲੋਹਾ।
ਇੰਨਾ ਮੋਟਾ ਲੰਬਾਈ ਹੈ ਨਾ।
ਇਹ ਤਾਂ ਫਿਰ ਮੈਂ ਲਾਈ ਮੇਰੇ ਤਾਂ ਲੰਬਾਈ ਜ਼ਿਆਦਾ। 45 ਫੁੱਟ ਲੰਬਾਈ ਮੇਰੇ, ਤੇਰੇ ਲੰਬਾਈ ਨਹੀਂ ਨਾ ਹੈਗੀ। ਸਮਝ ਗਿਆ? ਤੂੰ ਲਾ ਲਈ ਜਿੰਨਾ ਕੁ ਜੀ ਕਰਦਾ, ਕੋਈ ਚੱਕਰ ਨਹੀਂ। ਉਹ ਪਾਈਪ ਵੀ ਬਹੁਤ ਵਧੀਆ ਜਿਹੜੀ ਆ ਲਾਈ ਆ।
ਗਾਡਰਾਂ ਨੂੰ ਵੀ ਲਵਾ ਦੇਣਾ।
ਨਾ, ਪਾਈਪ ਠੀਕ ਆ। ਇਹ ਤਾਂ ਲਾਉਣੀ ਪਈ ਸਾਨੂੰ, ਅਸੀਂ ਗੇਟ 'ਤੇ ਲਾਉਣੀ ਔਰ ਇਹ ਗੇਟ 'ਤੇ ਸਾਡਾ ਗਾਡਰ ਘਟ ਗਿਆ ਇੱਕ, ਫਿਰ ਤਾਂ ਇਹ ਕਰਿਆ। ਤੇ ਸੋਨੀ ਕਹਿੰਦਾ ਚਾਰ ਸੂਤ ਦਾ ਲਾਉਣਾ ਸਰੀਆ। ਮੈਂ ਚਾਰ ਦਾ ਕਹਿੰਦਾ, ਤੂੰ ਪੰਜ ਦਾ ਲਾ। ਆ ਛੇ ਦਾ ਪਿਆ ਤੇ ਇਹ ਵੀ ਨਹੀਂ ਚੱਲੇ ਹੈਗੇ। ਇਹਨੇ ਤਾਂ ਦੇ ਪੁਰਾਣੇ ਲੋਹੇ ਕਿੱਕਣਾ ਇਕੱਠੇ ਕਰਕੇ ਰੱਖੇ ਤੇ। ਇਹ ਹਾਏ ਟੁੱਟਦੇ ਆ ਪੁਰਾਣੇ, ਹਾਰਡ ਹੋ ਗਏ। ਲਓ ਜੀ, ਮੱਕੀ ਦਿੱਤੀ ਵੱਢ ਬੂਟੇ ਵਾਲੀ, ਉਧਰ ਲਾਏ ਵੇ ਵਾਢਾ ਹੁਣ। ਮੈਂ ਟਾਲ ਪਾ ਗੇਰੀ ਆਈ ਅੱਜ, ਇਹਨੂੰ ਲੈ ਜਾਈਏ, ਦੇਖਦੇ ਆ ਕਿੰਨੀ ਕੁ ਹੁੰਦੀ ਆ, ਕਿਆ ਭਾਅ ਵਿਕਦੀ ਆ। ਲੱਦਣ ਲੱਗੇ ਆ ਹੁਣ, ਆਉਂਦੇ ਆ ਉਧਰ ਤੇ ਬੰਦੇ, ਵੱਢ ਕੇ ਰੱਖ ਗਏ ਤੇ।
ਹਾਕ ਮਾਰੀ ਆ, ਮੈਂ ਕਿਹਾ ਆਜੋ ਲੱਦ ਦਈਏ। ਦੇਖਦੇ ਆ ਫਿਰ ਲੈ ਕੇ ਜਾਂਦੇ ਆ ਰੋਪੜ ਹੁਣ। ਗਊਸ਼ਾਲਾ 'ਚ ਲੈ ਕੇ ਜਾਣੀ ਅੱਜ, ਫੋਨ ਕਰਿਆ ਤਾਂ ਕਹਿੰਦੇ ਲਿਆਇਓ। ਮੈਂ ਕਿਹਾ ਵੀ ਗੇਰ ਦਈਏ ਫਿਰ, ਰੇਟ ਘਟਦਾ ਹੀ ਜਾਂਦਾ ਦਿਨ ਪਰ ਦਿਨ। ਉਦੋਂ 350 ਤਾਂ ਹੁਣ 300 ਤੇ ਵੀ ਥੱਲੇ ਆ ਗਿਆ, ਮਤਲਬ ਕਿ 270-80 ਰੁਪਏ ਕਹਿੰਦੇ ਆ। ਬਾਕੀ ਦੇਖਦੇ ਆ ਚਲੋ ਦੂਈ ਨੂੰ ਕਿਆ ਕਹਿੰਦੇ ਆ ਹੁਣ ਇੱਕ ਅੱਧੇ ਦਿਨ ਤੱਕ। ਤਈਆ ਟਰਾਲਾ ਨੇ ਤਾਂ ਐਂ ਭਰਤਾ ਜਿਕਣਾ 100 ਕੁਇੰਟਲ ਹੋਣੀ ਹੁੰਦੀ ਆ। ਹੋ ਹਲੇ ਲੱਦ ਕੁਛ ਵੀ ਨਹੀਂ ਹੋਈ, ਤਿੰਨ ਕਿਆਰੇ ਪਏ ਆ ਸਿਰੇ ਤੱਕ। ਹੋਇਆ ਲੁਆਵੇ ਦਾ, ਇਹਨੂੰ ਚੜਾਇਆ ਕਿਹਨੇ ਉੱਪਰ ਇੱਥੇ ਲੱਦਣ ਲਾਉਣ? ਉਹ ਢਿੱਲੋਂ, ਇਹਨੂੰ ਲਾਉਣੀ ਤਾਂ ਆਉਂਦੀ ਨਹੀਂ ਹੈਗੀ। ਆ ਫੋਨ ਸਾਰੀ ਦਿਹਾੜੀ ਆਈ ਜਾਂਦਾ ਇਹਨੂੰ ਲੰਬੜਦਾਰ ਨੂੰ। ਲੈ।
ਹੈਲੋ। ਹਾਂ।
ਗਊਸ਼ਾਲਾ 'ਚ ਪਹੁੰਚ ਗਏ, ਮੱਕੀ ਤਾਰਨ ਲੱਗੇ ਤਾਰਨ। ਅਸੀਂ ਕਹਿੰਦੇ ਵੀ ਅਸੀਂ ਉਹ ਅਗੇਤੀ ਮੱਕੀ ਆ ਸੋਹਣੀ, ਫੇਰ ਵੀ ਐਡੀ ਐਡੀ ਹੋ ਗਈ। ਇਹ ਤਾਂ ਸਾਡੇ ਨਾਲੋਂ ਵੀ ਬੜੀ ਮੱਕੀ ਖੜੀ ਆ। ਮੈਂ ਕਹਿੰਦਾ ਵੀ ਇਹ ਕਿਹੜੇ ਹਿਸਾਬ ਦੀ ਬੀਜੀ ਵੀ ਹੋਊਗੀ। ਅਸੀਂ ਦੇਖ ਲਓ ਜਨਵਰੀ ਦੀ ਬੀਜੀ ਵੀ ਆ, ਫਰਵਰੀ ਦੀ। ਆ ਮੱਕੀ ਬੰਦੇ ਬੰਦੇ ਜਿੱਡੀ ਆ, ਯਾਨੀ ਕਿ 8-8 ਫੁੱਟ ਮੱਕੀ ਹੋਣੀ ਘੱਟੋ ਘੱਟ ਜਿਹੜੀ ਤਿਆਰ ਹੋਈ ਵੀ ਆ। ਸਾਡੇ ਵਾਲੀ ਤਾਂ ਫੇਰ ਵੀ 6-6 ਫੁੱਟ ਦੀ ਆ, 6-6 ਫੁੱਟ ਦੀ ਮਸਾਂ ਏ, ਇਹ 8-8, 10-10 ਫੁੱਟ ਦੀ ਤਿਆਰ ਆ। ਤੇ ਹੋਰ ਜ਼ਿਆਦਾ ਅਗੇਤੀ ਬੀਜੀ ਵੀ ਹੋਣੀ ਮੈਨੂੰ ਲੱਗਦੀ। ਚਲੋ ਲੱਗੇ ਆ ਤਾਰਨ ਹੁਣ। 35-40 ਕੁ ਕੁਇੰਟਲ ਦੇ ਵਿੱਚ ਵਿੱਚ ਹੋਈ ਆ। ਆ ਤੇਰੇ ਲੰਬੜਦਾਰ ਬੜਾ ਤੇਜ਼ ਹੋਇਆ। ਤਾਰ ਦੋ, ਤਾਰ ਦੋ, ਫਿਰ ਚੱਲੀਏ। ਹਾਂ, ਤੁਸੀਂ ਸਾਜਰੀ ਪਾਣੀ ਦੀ ਥਿਆ ਲੱਗੇ ਸੀ ਤੁਹਾਨੂੰ। ਆ ਘਰ ਤੇ ਤੁਰੇ ਆਉਂਦੀ ਸਾਰ ਤੁਹਾਨੂੰ ਪਾਣੀ ਦੀ ਥਿਆ ਹੈ। ਚੱਲ ਪੀਓ, ਪੀਓ, ਠੀਕ ਆ। ਲਾਓ 10 ਮਿੰਟ।